ਵਿਦਿਆਰਥੀਆਂ ਦਾ ਸਮੱਸਿਆਵਾਂ ਦਾ ਹੱਲ ਕਰੋ, ਹੱਲ ਕਰੋ, ਹੱਲ ਕਰੋ। ਪੱਕੇ ਵੀਸੀ ਦਾ ਪ੍ਰਬੰਧ ਕਰੋ, ਪ੍ਰਬੰਧ ਕਰੋ, ਪ੍ਰਬੰਧ ਕਰੋ। ਵਿਦਿਆਰਥੀਆਂ ਦਾ ਸਮੱਸਿਆਵਾਂ ਦਾ ਹੱਲ ਕਰੋ, ਹੱਲ ਕਰੋ, ਹੱਲ ਕਰੋ। ਪੱਕੇ ਵੀਸੀ ਦਾ ਪ੍ਰਬੰਧ ਕਰੋ, ਪ੍ਰਬੰਧ ਕਰੋ, ਪ੍ਰਬੰਧ।
ਤੇ ਅੱਜ ਅਸੀਂ ਜਿੰਨੀ ਵੀ ਸਾਡੀ SOI ਦੀ ਜਥੇਬੰਦੀ ਆ ਪੰਜਾਬੀ ਯੂਨੀਵਰਸਿਟੀ ਪਟਿਆਲਾ ਤੋਂ, ਸਾਡੇ ਇਸ ਕੈਂਪਸ ਦੇ ਪ੍ਰਧਾਨ ਕੁਲਦੀਪ ਝਿੰਜਰ ਵੀਰ, ਸਾਡੇ ਸੀਨੀਅਰ ਆਗੂ ਮਨੂ ਬੜੈਂਚ ਜੀ ਤੇ ਬਾਕੀ ਸਾਡੇ ਜਿੰਨੇ ਵੀ ਸਾਰੇ ਵੀਰ ਆ, ਅਸੀਂ ਅੱਜ ਸਾਰਿਆਂ ਨੇ ਪੰਜਾਬੀ ਯੂਨੀਵਰਸਿਟੀ ਪਟਿਆਲਾ ਦੇ ਸਾਹਮਣੇ ਖੜ ਕੇ ਉਸ Punjab ਸਰਕਾਰ ਦੇ ਗੱਪੀ ਮੁੱਖ ਮੰਤਰੀ ਦਾ, ਜਿਹਨੇ ਐਜੂਕੇਸ਼ਨ ਦੀ ਪਹਿਲੀ ਗਰੰਟੀ ਦੇ ਕੇ ਸਾਡੇ ਕਰੋੜਾਂ ਪੰਜਾਬੀਆਂ ਨੂੰ ਗੁੰਮਰਾਹ ਕੀਤਾ, ਉਹਦੇ ਝੂਠ ਦਾ ਪਰਦਾਫਾਸ਼ ਕਰਨ ਵਾਸਤੇ ਅੱਜ ਸਾਡੀ ਪੰਜਾਬੀ ਯੂਨੀਵਰਸਿਟੀ ਪਟਿਆਲਾ, ਜਿਹੜੀ ਪਿਛਲੇ 3 ਸਾਲਾਂ ਤੋਂ ਲਗਾਤਾਰ ਇੱਕ ਪਰਮਾਨੈਂਟ ਵੀਸੀ ਵਾਸਤੇ ਤਰਸ ਰਹੀ ਹੈ, ਜਿਹੜੀ ਸਾਡੀ ਅੱਜ ਯੂਨੀਵਰਸਿਟੀ ਜਿਹੜੀਆਂ ਬੇਸਿਕ ਨੀਡਸ ਨੇ, ਹੋਸਟਲ ਵਰਗੀਆਂ, ਪਾਣੀ ਵਰਗੀਆਂ, ਉਹਨਾਂ ਨੂੰ ਤਰਸ ਰਹੀ ਹੈ, ਇਹਨਾਂ ਸਾਰੀਆਂ ਮੰਗਾਂ ਨੂੰ ਲੈ ਕੇ ਅਸੀਂ ਅੱਜ Punjab ਸਰਕਾਰ ਦੇ ਗੱਪੀ ਮੁੱਖ ਮੰਤਰੀ ਭਗਵੰਤ ਮਾਨ ਦਾ ਪੁਤਲਾ ਫੂਕਿਆ ਕਿ ਸ਼ਾਇਦ ਸਾਡੇ ਮੁੱਖ ਮੰਤਰੀ ਸਾਹਿਬ ਨੂੰ ਸ਼ਰਮ ਆ ਜੇ ਤੇ ਜਿਹੜੀ ਸਭ ਤੋਂ ਬੇਸਿਕ ਨੀਡ ਐਜੂਕੇਸ਼ਨ ਆ ਤੇ ਸਾਡੀ ਸਭ ਤੋਂ ਪ੍ਰੈਸਟੀਜੀਅਸ ਯੂਨੀਵਰਸਿਟੀ ਹੈ ਜਿਹੜੀ ਪੰਜਾਬੀ ਯੂਨੀਵਰਸਿਟੀ ਪਟਿਆਲਾ, ਇਹਦੇ ਵੈਲਫੇਅਰ ਵੱਲ ਧਿਆਨ।
ਤਾਂ ਲੱਗਦਾ ਨਹੀਂ ਕਿ ਯੂਨੀਵਰਸਿਟੀ ਦਾ ਕੋਈ ਮੁਖੀ ਨਾ ਹੋਣਾ ਤਾਂ ਬਹੁਤ ਜਿਹੜੇ ਕਾਰਜਕਾਲ ਨੇ ਉਹ ਵੀ ਪੈਂਡਿੰਗ ਪਏ ਨੇ, ਜੇਕਰ ਕੁਝ ਨਵਾਂ ਐਲਾਨਿਆ ਜਾਣਾ ਤਾਂ ਉਹਦੀ ਵੀ ਜਿਹੜੀ ਉਡੀਕ ਕਰਨੀ ਪੈ ਰਹੀ ਹੈ ਸਟੂਡੈਂਟਸ ਨੂੰ?
ਦੇਖੋ, ਜਿਹੜੇ ਘਰ ਦਾ ਮੁਖੀ ਨਾ ਹੋਵੇ ਜੀ, ਉਹ ਘਰ ਨਹੀਂ ਚੱਲਦਾ। ਤੇ ਪਟਿਆਲਾ ਯੂਨੀਵਰਸਿਟੀ ਦਾ ਦਾਇਰਾ ਹੀ ਕਿੱਡਾ ਵੱਡਾ, ਜੇ ਐਡੇ ਵੱਡੇ ਦਾਇਰੇ ਨੂੰ ਚਲਾਉਣ ਵਾਸਤੇ, ਜਿਹਦੇ ਨਾਲ ਮੈਨੂੰ ਲੱਗਦਾ ਵੀ 100 ਤੋਂ ਪਲੱਸ ਕਾਲਜ ਹੈ ਜੁੜਿਆ, ਆਪਦਾ ਕੈਂਪਸ ਕਿੱਡਾ ਵਿਸ਼ਾਲ ਹੈ, ਫਿਰ ਯੂਨੀਵਰਸਿਟੀ ਦਾ ਇਤਿਹਾਸ ਕਿੱਡਾ ਪੁਰਾਣਾ ਆ, ਕਿੱਡੇ ਇੱਥੋਂ ਵੱਡੇ ਵੱਡੇ ਆਫੀਸਰ ਬਣ ਕੇ ਨਿਕਲੇ ਆ। ਅੱਜ ਉਹ ਬੇਸਿਕ ਨੀਡ ਹੈ ਜਿਹੜੀ ਕਿਤਾਬਾਂ ਨੂੰ ਤਰਸ ਗਈ। ਪਿਛਲੇ ਮੈਨੂੰ ਦੱਸ ਰਹੇ ਸੀ ਵੀਰ ਹਰੀ ਕਿ ਪਿਛਲੇ 3 ਸਾਲ ਤੋਂ ਕਿਤਾਬਾਂ ਵਾਸਤੇ ਕੋਈ ਬਜਟ ਨਹੀਂ ਲੈ ਕੇ ਆ ਸਕੀ Punjab ਸਰਕਾਰ। ਜਿਹੜੀਆਂ ਸਾਡੀਆਂ ਭੈਣਾਂ ਇੱਥੇ ਪੜ੍ਹਦੀਆਂ, ਉਹਨਾਂ ਦੇ ਪਾਣੀ ਦੀ ਸਮੱਸਿਆ ਵੇਖੋ ਕਿੱਡੀ ਵੱਡੀ ਵੀ 3 ਦਿਨ ਪਾਣੀ ਨਹੀਂ ਆਇਆ, ਉਹਨਾਂ ਨੂੰ ਧਰਨਾ ਲਾਉਣਾ ਪਿਆ। ਮਤਲਬ ਯਾਰ ਇਹਨਾਂ ਲੋੜਾਂ ਵਾਸਤੇ ਸਾਡੇ ਮੁੱਖ ਮੰਤਰੀ ਸਾਹਿਬ ਲਾ ਕੇ ਕਾਲੀਆਂ ਐਨਕਾਂ ਤੇ ਸਟੇਜਾਂ ਤੇ ਖੜ ਖੜ ਕੇ ਬੜੇ ਵੱਡੇ ਡਰਾਮੇ ਕਰਦੇ ਆ ਵੀ ਫਲਾਣੀ ਫਾਈਲ ਖੋਲ੍ਹ ਦਈਏ, ਪੁਰਾਣੀ ਫਾਈਲ ਖੋਲ੍ਹ ਦਈਏ। ਇਹਨਾਂ ਗੱਲਾਂ ਨਾਲ Punjab ਦਾ ਕੀ ਭਲਾ ਹੋਣਾ? ਇਹਨਾਂ ਗੱਲਾਂ ਨਾਲ ਸਾਡੀ ਐਜੂਕੇਸ਼ਨ ਦਾ ਕੀ ਤਾਲੁਕ ਹੈ? ਮੈਂ ਮੁੱਖ ਮੰਤਰੀ ਸਾਹਿਬ ਨੂੰ ਬੇਨਤੀ ਕਰਦਾ ਵੀ ਉਹ ਕਾਲੀਆਂ ਐਨਕਾਂ ਲਾਹ ਕੇ ਆਪਾਂ ਨਿਗਾਹ ਵਾਲੀਆਂ ਐਨਕਾਂ ਲਾਈਏ ਵੀ ਜਿਹੜੀ Punjab ਦੀ ਸੱਚਾਈ ਹੈ, Punjab ਦੀ ਐਜੂਕੇਸ਼ਨ ਹੈ, Punjab ਦੀ ਹੈਲਥ ਹੈ, Punjab ਦਾ ਲਾਅ ਐਂਡ ਆਰਡਰ ਹੈ, Punjab ਦੀ ਕਿਸਾਨੀ ਹੈ, Punjab ਦੀ ਜਵਾਨੀ ਹੈ, ਉਹਨਾਂ ਦੀਆਂ ਲੋੜਾਂ ਦਾ ਤੁਹਾਨੂੰ ਪਤਾ ਲੱਗ ਸਕੇ ਤੇ ਤੁਸੀਂ ਜਿਹੜੀ ਸੱਚਾਈ ਤੋਂ ਵਾਕਿਫ।
ਤਾਂ ਇਹਦੇ ਪ੍ਰਤੀ ਪੁਤਲੇ ਦੇ ਨਾਲ ਕੋਈ ਮੰਗ ਪੱਤਰ ਵੀ ਜਿਹੜਾ ਕਿਸੇ ਨੂੰ ਦਿੱਤਾ ਗਿਆ?
ਦੇਖੋ, ਮੰਗ ਪੱਤਰ ਪਹਿਲਾਂ ਬਹੁਤ ਦਿੱਤੇ ਆ ਜੀ, ਮੰਗ ਪੱਤਰ ਦਾ ਕੋਈ ਵੀ ਜਿਹੜਾ ਕਿਸੇ ਪਾਸੇ ਵੀ ਕਿਸੇ ਤਰ੍ਹਾਂ ਦਾ ਵੀ ਕੋਈ ਅਸਰ ਨਹੀਂ ਦਿਸਦਾ। ਹੁਣ ਮੈਨੂੰ ਲੱਗਦਾ 3 ਸਾਲਾਂ ਦੇ ਵਿੱਚ ਮੁੱਖ ਮੰਤਰੀ ਸਾਹਿਬ ਭਗਵੰਤ ਮਾਨ ਜੀ ਪਹਿਲੇ ਸੀਐਮ ਹੋਣਗੇ, ਮੈਨੂੰ ਲੱਗਦਾ 300 ਵਾਰਾਂ ਜਿਨ੍ਹਾਂ ਦਾ ਪੁਤਲਾ ਫੂਕਿਆ ਗਿਆ। ਤੇ ਅੱਜ ਵੀ ਅਸੀਂ ਸਟੇਜਾਂ ਤੇ ਜਾ ਕੇ ਵੱਡੀਆਂ ਵੱਡੀਆਂ ਗੱਲਾਂ ਕਰਦੇ, ਇਹਨਾਂ ਗੱਲਾਂ ਨਾਲ ਸਾਡਾ ਢਿੱਡ ਨਹੀਂ ਭਰਨਾ, ਨਾ ਪੰਜਾਬੀਆਂ ਦਾ ਢਿੱਡ ਭਰਨਾ। ਮੁੱਖ ਮੰਤਰੀ ਸਾਹਿਬ ਨੂੰ ਪੁਤਲਾ ਤਾਂ ਫੂਕਦੇ ਆ ਕਿ ਸ਼ਾਇਦ ਉਹਨਾਂ ਨੂੰ ਸ਼ਰਮ ਆਵੇ, ਗਰਾਊਂਡ ਦੀ ਰਿਐਲਿਟੀ ਸਮਝ ਆ ਸਕੇ, ਪਰ ਉਹਨਾਂ ਨੂੰ ਮੈਨੂੰ ਲੱਗਦਾ ਵੀ ਸੱਤਾ ਦੇ ਨਸ਼ਾ ਦੇ ਵਿੱਚ ਇੰਨੇ ਚੂਰ ਨੇ ਕਿ ਜਿਹੜੀ ਗਰਾਊਂਡ ਦੀ ਰਿਐਲਿਟੀ ਉਹਨੂੰ ਸਮਝ ਨਹੀਂ ਪਾ ਰਹੇ।